ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਪਹਿਲੀ ਵਧਾਈ ਮੇਰੇ ਸਤਿਗੁਰ ਨੂੰ ਹੋਵੇ। ਪਹਿਲੀ ਵਧਾਈ ਮੇਰੇ ਸਤਿਗੁਰ ਨੂੰ ਹੋਵੇ। ਖੁਸ਼ੀਆਂ ਜਿਨ ਦਿੱਤੀਆਂ ਅਪਾਰ ਜੀ ਵਧਾਈ ਹੋਵੇ। ਖੁਸ਼ੀਆਂ ਜਿਨ ਦਿੱਤੀਆਂ ਅਪਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਦੂਜੀ ਵਧਾਈ ਗੁਰੂ ਨਾਨਕ ਨੂੰ ਹੋਵੇ। ਦੂਜੀ ਵਧਾਈ ਗੁਰੂ ਨਾਨਕ ਨੂੰ ਹੋਵੇ। ਜਿਨ ਇਹ ਰਚਿਆ ਹੈ ਸੰਸਾਰ ਜੀ ਵਧਾਈ ਹੋਵੇ। ਜਿਨ ਇਹ ਰਚਿਆ ਹੈ ਸੰਸਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਅਗਲੀ ਵਧਾਈ ਗੁਰੂ ਗੋਬਿੰਦ ਨੂੰ ਹੋਵੇ। ਅਗਲੀ ਵਧਾਈ ਸ਼੍ਰੀ ਗੁਰੂ ਗੋਬਿੰਦ ਨੂੰ ਹੋਵੇ। ਸਾਡੇ ਲਈ ਵਾਰਤਾ ਪਰਵਾਰ ਜੀ ਵਧਾਈ ਹੋਵੇ। ਸਾਡੇ ਲਈ ਵਾਰਤਾ ਪਰਵਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਅਗਲੀ ਵਧਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਵੇ। ਅਗਲੀ ਵਧਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਵੇ। ਖੁਸ਼ੀਆਂ ਜਿਨ ਦਿੱਤੀਆਂ ਅਪਾਰ ਜੀ ਵਧਾਈ ਹੋਵੇ। ਖੁਸ਼ੀਆਂ ਜਿਨ ਦਿੱਤੀਆਂ ਅਪਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਅਗਲੀ ਵਧਾਈ ਇਸ ਪਰਿਵਾਰ ਨੂੰ ਹੋਵੇ। ਅਗਲੀ ਵਧਾਈ ਇਸ ਪਰਿਵਾਰ ਨੂੰ ਹੋਵੇ।
ਰੱਬ ਹੱਸਦਾ ਵਸਦਾ ਰੱਖੀ ਪਰਿਵਾਰ ਜੀ ਵਧਾਈ ਹੋਵੇ। ਰੱਬਾ ਹੱਸਦਾ ਵਸਦਾ ਰੱਖੀ ਪਰਿਵਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ।